ਅੰਮ੍ਰਿਤਸਰ ਅਤੇ ਬਟਾਲਾ ਵਿੱਚ ਲੋਹੜੀ ਦਾ ਤਿਉਹਾਰ ਹਰ ਸਾਲ ਵੱਡੇ ਜੋਸ਼ ਅਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਤਿਉਹਾਰ ਦੀਆਂ ਤਿਆਰੀਆਂ ਕਈ ਹਫ਼ਤੇ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਹਨ। ਇਸ ਦੌਰਾਨ ਲੋਕ ਪਤੰਗਬਾਜ਼ੀ ਦੇ ਜ਼ਬਰਦਸਤ ਮੌਕੇ ਦਾ ਲੁਤਫ਼ ਲੈਂਦੇ ਹਨ। ਹਰ ਸਾਲ ਪਤੰਗਬਾਜ਼ੀ ਦੇ ਸ਼ੌਕੀਨ ਨਵੇਂ-ਨਵੇਂ ਡਿਜ਼ਾਈਨ ਅਤੇ ਵੱਖ-ਵੱਖ ਕਿਸਮਾਂ ਦੀਆਂ ਪਤੰਗਾਂ ਦੀ ਖੋਜ ਵਿੱਚ ਰਹਿੰਦੇ ਹਨ। ਇਸ ਵਾਰ ਵੀ ਪਤੰਗਾ ਬਾਜ਼ਾਰ ਵਿੱਚ ਨਵੇਂ ਡਿਜ਼ਾਈਨਰ ਪਤੰਗ ਆ ਚੁੱਕੀਆਂ ਹਨ, ਜਿਨ੍ਹਾਂ ਨੂੰ ਲੋਕ ਬੜੀ ਚਾਅ ਅਤੇ ਉਤਸ਼ਾਹ ਨਾਲ ਖਰੀਦ ਰਹੇ ਹਨ। ਪਤੰਗਾਂ ਵੇਚਣ ਵਾਲੇ ਦੁਕਾਨਦਾਰ ਨੇ ਦੱਸਿਆ ਕਿ ਪੂਰਾ ਸਾਲ ਪਤੰਗ ਬਣਾਉਣ ਵਿੱਚ ਬੀਤਦਾ ਹੈ ਅਤੇ ਹਰ ਸਾਲ ਨਵੇਂ ਡਿਜ਼ਾਈਨ ਲੱਭਣੇ ਪੈਂਦੇ ਹਨ। ਪਿਛਲੇ ਸਾਲ ਪਾਕਿਸਤਾਨੀ ਡਿਜ਼ਾਈਨ ਵਾਲੀਆਂ ਪਤੰਗਾਂ ਦਾ ਰੁਝਾਨ ਸੀ। ਇਸ ਵਾਰ ਲੋਕ ਡਿਜ਼ਾਈਨਰ, ਰੰਗ-ਬਿਰੰਗੀਆਂ ਅਤੇ ਨਵੇਂ ਕਾਗਜ਼ ਡਰੈਗਨ ਪਤੰਗਾਂ ਨੂੰ ਪਸੰਦ ਕਰ ਰਹੇ ਹਨ। ਹਾਲਾਂਕਿ ਪਤੰਗਾਂ ਦੀ ਕੀਮਤ ਵਿੱਚ ਮਹਿੰਗਾਈ ਆਈ ਹੈ, ਪਰ ਪਤੰਗਬਾਜ਼ੀ ਦੇ ਸ਼ੌਕੀਨਾਂ ਦਾ ਜਜ਼ਬਾ ਇਸ ਤੋਂ ਘਟਿਆ ਨਹੀਂ। ਲੋਹੜੀ ਦੇ ਤਿਉਹਾਰ ਤੇ ਅੰਮ੍ਰਿਤਸਰ ਅਤੇ ਬਟਾਲਾ ਦੇ ਲੋਕ ਪਤੰਗਬਾਜ਼ੀ ਦਾ ਪੂਰਾ ਲੁਤਫ਼ ਲੈ ਰਹੇ ਹਨ ਅਤੇ ਤਿਉਹਾਰ ਦੀ ਰੌਣਕ ਨੂੰ ਦੋ ਗੁਣਾ ਕਰ ਰਹੇ ਹਨ।
ਬਹੁਤ ਸੋਹਣਾ ਸੀਜ਼ਨ ਚੱਲ ਰਿਹਾ ਜੀ। ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਖਾਸ ਤੌਰ ਤੇ ਬੜਾ ਰੁਝਾਨ ਹੈ। ਜਿਹੜੇ ਬੱਚੇ 10 ਮਹੀਨੇ ਮੋਬਾਈਲਾਂ 'ਚ ਰੁੱਝੇ ਰਹਿੰਦੇ ਨੇ, ਜਦੋਂ ਗੁੱਡੀ ਦਾ ਸੀਜ਼ਨ ਆਉਂਦਾ ਤੇ ਤੁਹਾਨੂੰ ਹਰ ਬੱਚਾ ਗੁੱਡੀ ਚੜ੍ਹਾਉਣ ਦਾ ਸ਼ੌਕੀਨ ਨਜ਼ਰ ਆਊਗਾ। ਈਵਨ then ਕਿ ਛੋਟਾ ਬੱਚਾ ਵੀ ਜਿਹੜਾ ਆਊਗਾ ਨਾ ਜੀ, ਜਿਹਨੂੰ ਗੁੱਡੀ ਨਹੀਂ ਚੜ੍ਹਾਉਣੀ ਆਉਂਦੀ, ਲੇਕਿਨ ਅੰਮ੍ਰਿਤਸਰ ਤੇ ਬਟਾਲਾ ਬੈਲਟ ਦੇ ਵਿੱਚ ਕਿਸੇ ਦੇਖ ਲਿਓ, ਤੁਹਾਨੂੰ ਆਪਣੀ ਛੱਤ ਤੇ 2 ਮਹੀਨੇ ਨਜ਼ਰ ਆਊਗਾ ਗੁੱਡੀ ਚੜ੍ਹਾਉਣ।
ਇਸ ਵਾਰ ਕਿਹੜੀ ਗੁੱਡੀ ਜ਼ਿਆਦਾ ਟ੍ਰੈਂਡ 'ਚ ਹੈ?
ਗੁੱਡੀ ਜ਼ਿਆਦਾ ਜੀ ਇਸ ਵਾਰੀ ਫੈਂਸੀ, ਕਾਟਦਾਰ, ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਅੱਖਾਂ ਨੂੰ ਲੁਭਾਉਂਦੇ ਨੇ, ਉਹ ਡਿਜ਼ਾਈਨ ਵਿਕ ਰਹੇ ਨੇ। ਉਹਦੇ ਨਾਲ ਕੁਝ ਡਰੈਗਨਸ ਕਾਈਟਸ ਆ, ਕੁਝ ਡਿਫਰੈਂਟ ਤਰ੍ਹਾਂ ਦੇ ਜੋਕਰ ਸਟਾਈਲ ਦੀਆਂ ਕਾਈਟਸ ਆ, ਉਹ ਵਿਕਦੀਆਂ ਪਈਆਂ ਜੀ।
ਜੇ ਦੇਖਿਆ ਜਾਵੇ ਤਾਂ ਇਹ ਜਿਹੜੀਆਂ ਕਾਈਟਸ ਨੇ, ਕਿੰਨਾ ਸਮਾਂ ਚੱਲਦੀਆਂ ਨੇ?
ਕਾਈਟਸ ਦਾ ਮੈਨੂਫੈਕਚਰਿੰਗ ਦਾ ਟਾਈਮ ਤੇ ਸਾਰਾ ਸਾਲ ਹੀ ਹੈ ਜੀ। ਹੈਂਡ ਵਰਕ ਆ, ਕੱਲੀ ਕੱਲੀ ਚੀਜ਼ ਨੂੰ ਹੱਥ ਦੇ ਨਾਲ ਜੋੜਨਾ। ਜੇ ਕੋਈ ਡਿਜ਼ਾਈਨ ਬਣਦਾ, ਇਹ 'ਚ ਕਿਸੇ ਤਰ੍ਹਾਂ ਦੀ ਮਸ਼ੀਨ ਦਾ ਵਰਕ ਨਹੀਂ ਹੁੰਦਾ। ਤੀਲੇ ਤੋਂ ਲੈ ਕੇ ਗੁੱਡੀ ਦੇ ਬਣਨ ਤੱਕ ਸਿੰਗਲ ਜੇ ਇੱਕ ਇਹਦੇ ਤੇ ਸਲਿੱਪ ਵੀ ਲੱਗ ਰਹੀ ਹੈ ਤੇ ਹੈਂਡ ਵਰਕ ਹੈ, ਟਾਈਮ ਲੱਗਦਾ ਜੀ। ਹਰ ਕਾਰੀਗਰ ਨੂੰ ਪ੍ਰਮਾਤਮਾ ਨੇ ਇੱਕ ਸਾਲ ਦੀ ਰੋਜੀ ਰੋਟੀ ਬਖਸ਼ੀ ਹੈ। ਸਾਰਾ ਸਾਲ ਉਹ ਇਸ ਕਿੱਤੇ ਤੋਂ ਆਪਣਾ ਪਰਿਵਾਰ ਪਾਲਦਾ। ਉਹਨਾਂ ਦੀ ਬਣਾਈ ਹੋਈ ਗੁੱਡੀ ਦੇ ਨਾਲ ਅਸੀਂ ਵੀ ਆਪਣੇ ਪਰਿਵਾਰ ਪਾਲਦੇ।
ਇਸ ਬਿਜ਼ੀ ਲਾਈਫ ਦੇ ਵਿੱਚ ਕਿੰਨਾ ਕੁ ਸ਼ੌਕ ਬਚਿਆ ਅੱਜ ਗੁੱਡੀ ਦਾ?
ਗੁੱਡੀ ਦਾ ਬਹੁਤ ਸ਼ੌਂਕ ਹੈ ਜੀ। ਜਿਸ ਤਰ੍ਹਾਂ ਦਾ ਸ਼ੌਂਕ ਤੁਸੀਂ ਪਹਿਲੋਂ ਦੇਖ ਸਕਦੇ ਸੀ 10 ਸਾਲ ਪਹਿਲੋਂ, ਗੁੱਡੀ ਦਾ ਸ਼ੌਂਕ ਅੱਜ ਵੀ ਲੋਕਾਂ ਨੂੰ ਉਸੇ ਤਰੀਕੇ ਨਾਲ ਭਰਵਾਂ ਸ਼ੌਂਕ।
ਜੇ ਦੇਖਿਆ ਜਾਵੇ ਤੇ ਇਹ ਗੁੱਡੀ ਪਹਿਲਾਂ ਤੁਸੀਂ ਲਾਸਟ ਈਅਰ ਪਾਕਿਸਤਾਨੀ ਡਿਜ਼ਾਈਨ ਬਣਾਏ ਸੀ, ਇਸ ਵਾਰ ਇਹ ਡਿਜ਼ਾਈਨਿੰਗ ਕਿਸ ਤਰ੍ਹਾਂ ਹੁੰਦੀ ਹੈ, ਕਿੱਥੋਂ?
ਮੈਂ ਦੁਕਾਨਦਾਰ ਹਾਂ, ਚਾਹੇ ਤੁਸੀਂ ਹੋ, ਚਾਹੇ XYZ ਕੋਈ ਵੀ ਹੈ, ਮਾਰਕੀਟ ਦੇ ਰੁਝਾਨ, ਮਾਰਕੀਟ ਦੀ ਪਸੰਦ ਦੇ ਅਕੋਰਡਿੰਗ ਸਾਨੂੰ ਚੱਲਣਾ ਪੈਂਦਾ। ਹਰ ਸਾਲ, ਇਸ ਸਾਲ ਅਸੀਂ ਸਟੱਡੀ ਕਰਾਂਗੇ ਕਿ ਲੋਕਾਂ ਨੇ ਡਿਜ਼ਾਈਨਰ ਗੁੱਡੀ ਪਸੰਦ ਕੀਤੀ, ਅਗਲੇ ਸਾਲ ਐਡਵਾਂਸ ਦੇ ਵੀ ਸਾਨੂੰ ਡਿਜ਼ਾਈਨਰ ਗੁੱਡੀ ਦਾ ਸਟਾਕ ਉਸ ਤੋਂ ਵੱਧ ਕਰਨਾ ਪਏਗਾ। ਜਿਸ ਤਰ੍ਹਾਂ ਦੀ ਲੋਕਾਂ ਦੀ ਇਸ ਸਾਲ ਦੀ ਚਾਹਤ ਹੋਏਗੀ, ਅਗਲੇ ਸਾਲ ਉਸੇ ਚੀਜ਼ ਨੂੰ ਪ੍ਰਮੋਟ ਕਰਕੇ ਕੁਝ ਡਿਫਰੈਂਟ ਕਰਕੇ ਖਰੀਦਦਾਰੀ ਬਣਵਾਉਣਾ ਪਏਗਾ ਜੀ।
ਮਹਿੰਗਾਈ ਦੀ ਮਾਰ ਤਾਂ ਨਹੀਂ ਪਈ?
ਦੂਸਰਾ ਉਹ ਤੇ ਹਰ ਚੀਜ਼ ਨੂੰ ਹੀ ਹੈ ਜੀ ਮਹਿੰਗਾਈ। ਗੁੱਡੀ ਦੇ ਵਿੱਚ ਤੇ ਕਾਫੀ ਜ਼ਿਆਦਾ ਤੁਹਾਨੂੰ ਨਜ਼ਰ ਆਏਗੀ। ਪੇਪਰ ਕੋਸਟਲੀ ਹੈ, ਪੇਪਰ ਦੇ ਨਾਲ ਜਿਹੜਾ ਲੇਬਰ ਵਰਕ ਹੈ, ਉਹ ਆਪਣੀ ਲੇਬਰ ਨੂੰ ਵੀ ਹਰ ਸਾਲ ਵਧਾਉਣਾ ਚਾਹੁੰਦਾ ਹੈ ਤੇ ਵਧਾਉਂਦਾ ਵੀ ਹੈ। ਹਰ ਚੀਜ਼ ਦੇ ਉੱਤੇ ਫਰਕ ਤੇ ਹੈ, ਕੋਸਟਲੀ ਹੈ ਜੀ ਗੁੱਡੀ, ਪਿਛਲੇ ਸਾਲ ਤੋਂ ਤੇ ਕੋਸਟਲੀ।
ਮੇਰਾ ਨਾਂ ਭਾਈ ਗੁਰਦੀਪ ਸਿੰਘ।
ਕੀ ਕਰਨਾ ਹੈ ਇੱਥੇ ਤੇ ਕੀ
ਭਾਈ ਪਤੰਗਾਂ ਲੈਣ ਆਏ ਆ। ਹਰ ਸਾਲ ਇੱਥੋਂ ਖਰੀਦੀਆਂ, ਬਹੁਤ ਵਧੀਆ ਪਤੰਗ ਤੇ ਬਹੁਤ ਵਧੀਆ ਰੇਟ ਮਿਲਦੇ।
ਕਿਸ ਤਰ੍ਹਾਂ ਦੀ ਗੁੱਡੀ ਪਸੰਦ ਕੀਤੀ ਹੈ?
ਭਾਜੀ ਵਧੀਆ, ਹਰ ਇੱਕ ਗੁੱਡੀ ਵਧੀਆ, ਕੋਈ ਮਾੜੀ ਨਹੀਂ।
ਕਿੰਨਾ ਕੁ ਸ਼ੌਕ?
ਸ਼ੌਂਕ ਬਹੁਤ ਹੈ ਭਾਈ, ਹਰ ਸਾਲ ਭਾਈ ਕੋਲ ਖਰੀਦੀ।
ਕਿਹਦੇ ਵਾਸਤੇ ਲੈਣ ਆਏ ਤੁਸੀਂ?
ਆਪ ਬੱਚਿਆਂ ਵਾਸਤੇ ਭਾਈ, ਆਪ ਵੀ ਉਡਾਈ ਦੀ ਆ, ਪਰ ਬੱਚਿਆਂ ਵਾਸਤੇ ਆ ਤਿੰਨ ਚੌਥੀ ਦਫਾ ਲੈ ਚੱਲੇ ਬੱਚਿਆਂ ਵਾਸਤੇ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.